ਕਿਸਾਨ ਪਿਤਾ ਨੇ ਆਪਣੇ ਬੇਟੇ ਨੂੰ ਨੋਟਾਂ ਦੀ ਗੱਡੀ ਨਾਲ ਤੋਲ ਦਿੱਤਾ ਹੈ। ਜੀ ਹਾਂ, ਸੁੱਖਣਾ ਪੂਰੀ ਹੋਣ ਤੋਂ ਬਾਅਦ ਪਿਤਾ ਆਪਣੇ ਪੁੱਤਰ ਨੂੰ ਦਸ ਦਸ ਰੁਪਏ ਦੇ ਨੋਟਾਂ ਨਾਲ ਤੋਲਦਾ ਹੈ। ਇਸ ਤੋਂ ਬਾਅਦ ਸਾਰੀ ਰਕਮ ਮਹਾਕਾਲ ਮੰਦਰ ਨੂੰ ਦਾਨ ਕਰ ਦਿੰਦਾ ਹੈ। ਇਹ ਖਬਰ ਉਜੈਨ ਦੇ ਬਦਨਗਰ ਦੀ ਹੈ। ਹੁਣ ਇਹ ਇੱਕ ਵੀਡੀਓ ਵੀ ਸਾਹਮਣੇ ਆਈ ਹੈ ਜਿਸ 'ਚ ਬੇਟੇ ਨੂੰ ਨੋਟਾਂ ਨਾਲ ਤੋਲਿਆ ਜਾ ਰਿਹਾ। ਦੱਸ ਦੇਵਾਂ ਕਿ ਚਤੁਰਭੁਜ ਜਾਟ ਨਾਂ ਦੇ ਕਿਸਾਨ ਨੇ ਚਾਰ ਸਾਲ ਪਹਿਲਾਂ ਸ਼੍ਰੀ ਸਤਿਆਵਾਦੀ ਵੀਰ ਤੇਜਾਜੀ ਮਹਾਰਾਜ ਦੇ ਮੰਦਿਰ 'ਚ ਆਪਣੀ ਤੀਹ ਸਾਲਾਂ ਦਾ ਪੁੱਤਰ ਵਰਿੰਦਰ ਜਾਟ ਦੀ ਸੁਰੱਖਿਆ ਲਈ ਪ੍ਰਾਰਥਨਾ ਕੀਤੀ ਸੀ। ਉਸਨੇ ਪ੍ਰਣ ਕੀਤਾ ਸੀ ਕਿ ਜੇਕਰ ਉਸਦੇ ਪੁੱਤਰ ਦੀ ਇੱਛਾ ਪੂਰੀ ਹੁੰਦੀ ਹੈ ਤਾਂ ਉਹ ਮੰਦਿਰ ਨੂੰ ਉਸਦੇ ਭਾਰ ਦੇ ਬਰਾਬਰ ਪੈਸਾ ਦਾਨ ਕਰੇਗਾ। ਵੀਰਵਾਰ ਨੂੰ ਤੇਜ ਦਸ਼ਮੀ ਦੇ ਦਿਨ ਚਤੁਰਭੁਜ ਨੇ ਆਪਣਾ ਸੁੱਖਣਾ ਪੂਰੀ ਕੀਤੀ। ਉਸਨੇ ਆਪਣੇ ਬੇਟੇ ਨੂੰ ਕਰੰਸੀ ਨੋਟਾਂ ਦੀ ਗੱਡੀਆਂ ਨਾਲ ਤੋਲਣ ਦਾ ਫੈਸਲਾ ਕੀਤਾ। ਇਸ ਦੇ ਲਈ ਉਸਨੇ ਦਸ ਦਸ ਰੁਪਏ ਦੇ ਨੋਟਾਂ ਦੇ ਇੱਕ ਹਜ਼ਾਰ ਤੋਂ ਵੱਧ ਬੰਡਲ ਇਕੱਠੇ ਕੀਤੇ। ਮੰਦਰ 'ਚ ਇੱਕ ਵੱਡਾ ਤਰਾਜੂ ਵੀ ਮੰਗਵਾਇਆ ਗਿਆ। ਇੱਕ ਪਾਸੇ ਉਸਦੇ ਬੇਟੇ ਵਰਿੰਦਰ ਨੂੰ ਬਿਠਾਇਆ ਗਿਆ ਤੇ ਦੂਜੇ ਪਾਸੇ ਨੋਟਾਂ ਦੇ ਬੰਡਲ ਬੋਰੀਆਂ 'ਚ ਰੱਖੇ ਹੋਏ ਨੇ। ਤਰਾਜੂ 'ਚ ਵਰਿੰਦਰ ਦੇ ਭਾਰ ਦੇ ਬਰਾਬਰ ਇੱਕ ਹਜ਼ਾਰ ਸੱਤ ਬੰਡਲ ਰੱਖੇ ਗਏ ਨੇ। ਗਿਣਤੀ ਕਰਨ ਤੇ ਇਹ ਰਕਮ ਦਸ ਲੱਖ ਸੱਤ ਹਜ਼ਾਰ ਰੁਪਏ ਨਿਕਲੇ। ਜੀ ਹਾਂ, ਇਹ ਰਾਸ਼ੀ ਤੇਜਾਜੀ ਮੰਦਰ ਦੇ ਨਿਰਮਾਣ ਕਾਰਜ ਲਈ ਦਾਨ ਕੀਤੀ ਗਈ ਸੀ। ਉੱਥੇ ਚਤੁਰਭੁਜ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਚਾਰ ਸਾਲ ਪਹਿਲਾਂ ਮੈਂ ਤੇਜਾਜੀ ਮਹਾਰਾਜ ਦੇ ਮੰਦਰ 'ਚ ਆਪਣੇ ਬੇਟੇ ਲਈ ਸੁੱਖਣਾ ਸੁੱਖੀ ਸੀ। ਆਪਣੀ ਸੁੱਖਣਾ ਪੂਰੀ ਕਰਨ ਤੇ ਮੈਂ ਮੰਦਰ ਨੂੰ ਆਪਣੇ ਪੁੱਤਰ ਦੇ ਭਾਰ ਦੇ ਬਰਾਬਰ ਪੈਸਾ ਦਾਨ ਕਰਨ ਦਾ ਫੈਸਲਾ ਕੀਤਾ ਸੀ। ਕਿਸਾਨ ਪਿਤਾ ਨੇ ਆਪਣੇ ਬੇਟੇ ਨੂੰ ਨੋਟਾਂ ਦੀ ਗੱਡੀ ਨਾਲ ਤੋਲ ਦਿੱਤਾ ਹੈ। ਜੀ ਹਾਂ, ਸੁੱਖਣਾ ਪੂਰੀ ਹੋਣ ਤੋਂ ਬਾਅਦ ਪਿਤਾ ਆਪਣੇ ਪੁੱਤਰ ਨੂੰ ਦਸ ਦਸ ਰੁਪਏ ਦੇ ਨੋਟਾਂ ਨਾਲ ਤੋਲਦਾ ਹੈ। ਇਸ ਤੋਂ ਬਾਅਦ ਸਾਰੀ ਰਕਮ ਮਹਾਕਾਲ ਮੰਦਰ ਨੂੰ ਦਾਨ ਕਰ ਦਿੰਦਾ ਹੈ। ਇਹ ਖਬਰ ਉਜੈਨ ਦੇ ਬਦਨਗਰ ਦੀ ਹੈ। ਹੁਣ ਇਹ ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਜਿਸ 'ਚ ਬੇਟੇ ਨੂੰ ਨੋਟਾਂ ਨਾਲ ਤੋਲਿਆ ਜਾ ਰਿਹਾ। ਦੱਸ ਦੇਵਾਂ ਕਿ ਚਤੁਰਭੁਜ ਜਾਟ ਨਾਂ ਦੇ ਕਿਸਾਨ ਨੇ ਚਾਰ ਸਾਲ ਪਹਿਲਾਂ ਸ਼੍ਰੀ ਸਤਿਆਵਾਦੀ ਵੀਰ ਤੇਜਾਜੀ ਮਹਾਰਾਜ ਦੇ ਮੰਦਿਰ 'ਚ ਆਪਣੀ ਤੀਹ ਸਾਲਾਂ ਦਾ ਪੁੱਤਰ ਵਰਿੰਦਰ ਜਾਟ ਦੀ ਸੁਰੱਖਿਆ ਲਈ ਪ੍ਰਾਰਥਨਾ ਕੀਤੀ ਸੀ। ਉਸਨੇ ਪ੍ਰਣ ਕੀਤਾ ਸੀ ਕਿ ਜੇਕਰ ਉਸਦੇ ਪੁੱਤਰ ਦੀ ਇੱਛਾ ਪੂਰੀ ਹੁੰਦੀ ਹੈ ਤਾਂ ਉਹ ਮੰਦਿਰ ਨੂੰ ਉਸਦੇ ਭਾਰ ਦੇ ਬਰਾਬਰ ਪੈਸਾ ਦਾਨ ਕਰੇਗਾ। ਵੀਰਵਾਰ ਨੂੰ ਤੇਜ ਦਸ਼ਮੀ ਦੇ ਦਿਨ ਚਤੁਰਭੁਜ ਨੇ ਆਪਣਾ ਸੁਖਨਾ ਪੂਰੀ ਕੀਤੀ। ਉਸਨੇ ਆਪਣੇ ਬੇਟੇ ਨੂੰ ਕਰੰਸੀ ਨੋਟਾਂ ਦੀ ਗੱਡੀਆਂ ਨਾਲ ਤੋਲਣ ਦਾ ਫੈਸਲਾ ਕੀਤਾ। ਇਸ ਦੇ ਲਈ ਉਸਨੇ ਦਸ ਦਸ ਰੁਪਏ ਦੇ ਨੋਟਾਂ ਦੇ ਇੱਕ ਹਜ਼ਾਰ ਤੋਂ ਵੱਧ ਬੰਡਲ ਇਕੱਠੇ ਕੀਤੇ। ਮੰਦਰ 'ਚ ਇੱਕ ਵੱਡਾ ਤਰਾਜੂ ਵੀ ਮੰਗਵਾਇਆ ਗਿਆ। ਇੱਕ ਪਾਸੇ ਉਸਦੇ ਬੇਟੇ ਵਰਿੰਦਰ ਨੂੰ ਬਿਠਾਇਆ ਗਿਆ ਤੇ ਦੂਜੇ ਪਾਸੇ ਨੋਟਾਂ ਦੇ ਬੰਡਲ ਬੋਰੀਆਂ 'ਚ ਰੱਖੇ ਹੋਏ ਨੇ। ਤਰਾਜੂ 'ਚ ਵਰਿੰਦਰ ਦੇ ਭਾਰ ਦੇ ਬਰਾਬਰ ਇੱਕ ਹਜ਼ਾਰ ਸੱਤ ਬੰਡਲ ਰੱਖੇ ਗਏ ਨੇ। ਗਿਣਤੀ ਕਰਨ ਤੇ ਇਹ ਰਕਮ ਦਸ ਲੱਖ ਸੱਤ ਹਜ਼ਾਰ ਰੁਪਏ ਨਿਕਲੇ। ਜੀ ਹਾਂ, ਇਹ ਰਾਸ਼ੀ ਤੇਜਾਜੀ ਮੰਦਰ ਦੇ ਨਿਰਮਾਣ ਕਾਰਜ ਲਈ ਦਾਨ ਕੀਤੀ ਗਈ ਸੀ। ਉੱਥੇ ਚਤੁਰਭੁਜ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਚਾਰ ਸਾਲ ਪਹਿਲਾਂ ਮੈਂ ਤੇਜਾਜੀ ਮਹਾਰਾਜ ਦੇ ਮੰਦਰ 'ਚ ਆਪਣੇ ਬੇਟੇ ਲਈ ਸੁਖਨਾ ਸੁੱਖੀ ਸੀ। ਆਪਣੀ ਸੁਖਨਾ ਪੂਰੀ ਕਰਨ ਤੇ ਮੈਂ ਮੰਦਰ ਨੂੰ ਆਪਣੇ ਪੁੱਤਰ ਦੇ ਭਾਰ ਦੇ ਬਰਾਬਰ ਪੈਸਾ ਦਾਨ ਕਰਨ ਦਾ ਫੈਸਲਾ ਕੀਤਾ ਸੀ। ਕਿਸਾਨ ਪਿਤਾ ਨੇ ਆਪਣੇ ਬੇਟੇ ਨੂੰ ਨੋਟਾਂ ਦੀ ਗੱਡੀ ਨਾਲ ਤੋਲ ਦਿੱਤਾ ਹੈ। ਜੀ ਹਾਂ, ਸੁਖਨਾ ਪੂਰੀ ਹੋਣ ਤੋਂ ਬਾਅਦ ਪਿਤਾ ਆਪਣੇ ਪੁੱਤਰ ਨੂੰ ਦਸ ਦਸ ਰੁਪਏ ਦੇ ਨੋਟਾਂ ਨਾਲ ਤੋਲਦਾ ਹੈ। ਇਸ ਤੋਂ ਬਾਅਦ ਸਾਰੀ ਰਕਮ ਮਹਾਕਾਲ ਮੰਦਰ ਨੂੰ ਦਾਨ ਕਰ ਦਿੰਦਾ ਹੈ। ਇਹ ਖਬਰ ਉਜੈਨ ਦੇ ਬਦਨਗਰ ਦੀ ਹੈ। ਹੁਣ ਇਹ ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਜਿਸ 'ਚ ਬੇਟੇ ਨੂੰ ਨੋਟਾਂ ਨਾਲ ਤੋਲਿਆ ਜਾ ਰਿਹਾ। ਦੱਸ ਦੇਵਾਂ ਕਿ ਚਤੁਰਭੁਜ ਜਾਟ ਨਾਂ ਦੇ ਕਿਸਾਨ ਨੇ ਚਾਰ ਸਾਲ ਪਹਿਲਾਂ ਸ਼੍ਰੀ ਸਤਿਆਵਾਦੀ ਵੀਰ ਤੇਜਾਜੀ ਮਹਾਰਾਜ ਦੇ ਮੰਦਰ 'ਚ ਆਪਣੀ ਤੀਹ ਸਾਲਾਂ ਦਾ ਪੁੱਤਰ ਵਰਿੰਦਰ ਜਾਟ ਦੀ ਸੁਰੱਖਿਆ ਲਈ ਪ੍ਰਾਰਥਨਾ ਕੀਤੀ ਸੀ। ਉਸਨੇ ਪ੍ਰਣ ਕੀਤਾ ਸੀ ਕਿ ਜੇਕਰ ਉਸਦੇ ਪੁੱਤਰ ਦੀ ਇੱਛਾ ਪੂਰੀ ਹੁੰਦੀ ਹੈ ਤਾਂ ਉਹ ਮੰਦਰ ਨੂੰ ਉਸਦੇ ਭਾਰ ਦੇ ਬਰਾਬਰ ਪੈਸਾ ਦਾਨ ਕਰੇਗਾ। ਵੀਰਵਾਰ ਨੂੰ ਤੇਜ ਦਸ਼ਮੀ ਦੇ ਦਿਨ ਚਤੁਰਭੁਜ ਨੇ ਆਪਣਾ ਸੁਖਨਾ ਪੂਰੀ ਕੀਤੀ। ਉਸਨੇ ਆਪਣੇ ਬੇਟੇ ਨੂੰ ਕਰੰਸੀ ਨੋਟਾਂ ਦੀ ਗੱਡੀਆਂ ਨਾਲ ਤੋਲਣ ਦਾ ਫੈਸਲਾ ਕੀਤਾ। ਇਸ ਦੇ ਲਈ ਉਸਨੇ ਦਸ ਦਸ ਰੁਪਏ ਦੇ ਨੋਟਾਂ ਦੇ ਇੱਕ ਹਜ਼ਾਰ ਤੋਂ ਵੱਧ ਬੰਡਲ ਇਕੱਠੇ ਕੀਤੇ। ਮੰਦਰ 'ਚ ਇੱਕ ਵੱਡਾ ਤਰਾਜੂ ਵੀ ਮੰਗਵਾਇਆ ਗਿਆ। ਇੱਕ ਪਾਸੇ ਉਸਦੇ ਬੇਟੇ ਵਰਿੰਦਰ ਨੂੰ ਬਿਠਾਇਆ ਗਿਆ ਤੇ ਦੂਜੇ ਪਾਸੇ ਨੋਟਾਂ ਦੇ ਬੰਡਲ ਬੋਰੀਆਂ 'ਚ ਰੱਖੇ ਹੋਏ ਨੇ। ਤਰਾਜੂ 'ਚ ਵਰਿੰਦਰ ਦੇ ਭਾਰ ਦੇ ਬਰਾਬਰ ਇੱਕ ਹਜ਼ਾਰ ਸੱਤ ਬੰਡਲ ਰੱਖੇ ਗਏ ਨੇ। ਗਿਣਤੀ ਕਰਨ ਤੇ ਇਹ ਰਕਮ ਦਸ ਲੱਖ ਸੱਤ ਹਜ਼ਾਰ ਰੁਪਏ ਨਿਕਲੇ। ਜੀ ਹਾਂ, ਇਹ ਰਾਸ਼ੀ ਤੇਜਾਜੀ ਮੰਦਰ ਦੇ ਨਿਰਮਾਣ ਕਾਰਜ ਲਈ ਦਾਨ ਕੀਤੀ ਗਈ ਸੀ। ਉੱਥੇ ਚਤੁਰਭੁਜ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਚਾਰ ਸਾਲ ਪਹਿਲਾਂ ਮੈਂ ਤੇਜਾਜੀ ਮਹਾਰਾਜ ਦੇ ਮੰਦਰ 'ਚ ਆਪਣੇ ਬੇਟੇ ਲਈ ਸੁਖਣਾ ਸੁੱਖੀ ਸੀ। ਆਪਣੀ ਸੁਖਣਾ ਪੂਰੀ ਕਰਨ ਤੇ ਮੈਂ ਮੰਦਰ ਨੂੰ ਆਪਣੇ ਪੁੱਤਰ ਦੇ ਭਾਰ ਦੇ ਬਰਾਬਰ ਪੈਸਾ ਦਾਨ ਕਰਨ ਦਾ ਫੈਸਲਾ ਕੀਤਾ ਸੀ। ਕਿਸਾਨ ਪਿਤਾ ਨੇ ਆਪਣੇ ਬੇਟੇ ਨੂੰ ਨੋਟਾਂ ਦੀ ਗੱਡੀ ਨਾਲ ਤੋਲ ਦਿੱਤਾ ਹੈ। ਜੀ ਹਾਂ, ਸੁਖਣਾ ਪੂਰੀ ਹੋਣ ਤੋਂ ਬਾਅਦ ਪਿਤਾ ਆਪਣੇ ਪੁੱਤਰ ਨੂੰ ਦਸ ਦਸ ਰੁਪਏ ਦੇ ਨੋਟਾਂ ਨਾਲ ਤੋਲਦਾ ਹੈ। ਇਸ ਤੋਂ ਬਾਅਦ ਸਾਰੀ ਰਕਮ ਮਹਾਕਾਲ ਮੰਦਰ ਨੂੰ ਦਾਨ ਕਰ ਦਿੰਦਾ ਹੈ। ਇਹ ਖਬਰ ਉਜੈਨ ਦੇ ਬਦਨਗਰ ਦੀ ਹੈ। ਹੁਣ ਇਹ ਇੱਕ ਵੀਡੀਓ ਵੀ ਸਾਹਮਣੇ ਆਈ ਹੈ ਜਿਸ 'ਚ ਬੇਟੇ ਨੂੰ ਨੋਟਾਂ ਨਾਲ ਤੋਲਿਆ ਜਾ ਰਿਹਾ। ਦੱਸ ਦੇਵਾਂ ਕਿ ਚਤੁਰਭੁਜ ਜਾਟ ਨਾਂ ਦੇ ਕਿਸਾਨ ਨੇ ਚਾਰ ਸਾਲ ਪਹਿਲਾਂ ਸ਼੍ਰੀ ਸਤਿਆਵਾਦੀ ਵੀਰ ਤੇਜਾਜੀ ਮਹਾਰਾਜ ਦੇ ਮੰਦਰ 'ਚ ਆਪਣੀ ਤੀਹ ਸਾਲਾਂ ਦਾ ਪੁੱਤਰ ਵਰਿੰਦਰ ਜਾਟ ਦੀ ਸੁਰੱਖਿਆ ਲਈ ਪ੍ਰਾਰਥਨਾ ਕੀਤੀ ਸੀ। ਉਸਨੇ ਪ੍ਰਣ ਕੀਤਾ ਸੀ ਕਿ ਜੇਕਰ ਉਸਦੇ ਪੁੱਤਰ ਦੀ ਇੱਛਾ ਪੂਰੀ ਹੁੰਦੀ ਹੈ ਤਾਂ ਉਹ ਮੰਦਰ ਨੂੰ ਉਸਦੇ ਭਾਰ ਦੇ ਬਰਾਬਰ ਪੈਸਾ ਦਾਨ ਕਰੇਗਾ। ਵੀਰਵਾਰ ਨੂੰ ਤੇਜ ਦਸ਼ਮੀ ਦੇ ਦਿਨ ਚਤੁਰਭੁਜ ਨੇ ਆਪਣਾ ਸੁਖਣਾ ਪੂਰੀ ਕੀਤੀ। ਉਸਨੇ ਆਪਣੇ ਬੇਟੇ ਨੂੰ ਕਰੰਸੀ ਨੋਟਾਂ ਦੀ ਗੱਡੀਆਂ ਨਾਲ ਤੋਲਣ ਦਾ ਫੈਸਲਾ ਕੀਤਾ। ਇਸ ਦੇ ਲਈ ਉਸਨੇ ਦਸ ਦਸ ਰੁਪਏ ਦੇ ਨੋਟਾਂ ਦੇ ਇੱਕ ਹਜ਼ਾਰ ਤੋਂ ਵੱਧ ਬੰਡਲ ਇਕੱਠੇ ਕੀਤੇ। ਮੰਦਰ 'ਚ ਇੱਕ ਵੱਡਾ ਤਰਾਜੂ ਵੀ ਮੰਗਵਾਇਆ ਗਿਆ। ਇੱਕ ਪਾਸੇ ਉਸਦੇ ਬੇਟੇ ਵਰਿੰਦਰ ਨੂੰ ਬਿਠਾਇਆ ਗਿਆ ਤੇ ਦੂਜੇ ਪਾਸੇ ਨੋਟਾਂ ਦੇ ਬੰਡਲ ਬੋਰੀਆਂ 'ਚ ਰੱਖੇ ਹੋਏ ਨੇ। ਤਰਾਜੂ 'ਚ ਵਰਿੰਦਰ ਦੇ ਭਾਰ ਦੇ ਬਰਾਬਰ ਇੱਕ ਹਜ਼ਾਰ ਸੱਤ ਬੰਡਲ ਰੱਖੇ ਗਏ ਨੇ। ਗਿਣਤੀ ਕਰਨ ਤੇ ਇਹ ਰਕਮ ਦਸ ਲੱਖ ਸੱਤ ਹਜ਼ਾਰ ਰੁਪਏ ਨਿਕਲੇ। ਜੀ ਹਾਂ, ਇਹ ਰਾਸ਼ੀ ਤੇਜਾਜੀ ਮੰਦਰ ਦੇ ਨਿਰਮਾਣ ਕਾਰਜ ਲਈ ਦਾਨ ਕੀਤੀ ਗਈ ਸੀ। ਉੱਥੇ ਚਤੁਰਭੁਜ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਚਾਰ ਸਾਲ ਪਹਿਲਾਂ ਮੈਂ ਤੇਜਾਜੀ ਮਹਾਰਾਜ ਦੇ ਮੰਦਰ 'ਚ ਆਪਣੇ ਬੇਟੇ ਲਈ ਸੁਖਣਾ ਸੁੱਖੀ ਸੀ। ਆਪਣੀ ਸੁਖਣਾ ਪੂਰੀ ਕਰਨ ਤੇ ਮੈਂ ਮੰਦਰ ਨੂੰ ਆਪਣੇ ਪੁੱਤਰ ਦੇ ਭਾਰ ਦੇ ਬਰਾਬਰ ਪੈਸਾ ਦਾਨ ਕਰਨ ਦਾ ਫੈਸਲਾ ਕੀਤਾ ਸੀ।
ਕਿਸਾਨ ਪਿਤਾ ਨੇ ਆਪਣੇ ਬੇਟੇ ਨੂੰ ਨੋਟਾਂ ਦੀ ਗੱਡੀ ਨਾਲ ਤੋਲ ਦਿੱਤਾ ਹੈ। ਜੀ ਹਾਂ, ਸੁੱਖਣਾ ਪੂਰੀ ਹੋਣ ਤੋਂ ਬਾਅਦ ਪਿਤਾ ਆਪਣੇ ਪੁੱਤਰ ਨੂੰ ਦਸ ਦਸ ਰੁਪਏ ਦੇ ਨੋਟਾਂ ਨਾਲ ਤੋਲਦਾ ਹੈ। ਇਸ ਤੋਂ ਬਾਅਦ ਸਾਰੀ ਰਕਮ ਮਹਾਕਾਲ ਮੰਦਰ ਨੂੰ ਦਾਨ ਕਰ ਦਿੰਦਾ ਹੈ। ਇਹ ਖਬਰ ਉਜੈਨ ਦੇ ਬਦਨਗਰ ਦੀ ਹੈ। ਹੁਣ ਇਹ ਇੱਕ ਵੀਡੀਓ ਵੀ ਸਾਹਮਣੇ ਆਈ ਹੈ ਜਿਸ 'ਚ ਬੇਟੇ ਨੂੰ ਨੋਟਾਂ ਨਾਲ ਤੋਲਿਆ ਜਾ ਰਿਹਾ। ਦੱਸ ਦੇਵਾਂ ਕਿ ਚਤੁਰਭੁਜ ਜਾਟ ਨਾਂ ਦੇ ਕਿਸਾਨ ਨੇ ਚਾਰ ਸਾਲ ਪਹਿਲਾਂ ਸ਼੍ਰੀ ਸਤਿਆਵਾਦੀ ਵੀਰ ਤੇਜਾਜੀ ਮਹਾਰਾਜ ਦੇ ਮੰਦਿਰ 'ਚ ਆਪਣੀ ਤੀਹ ਸਾਲਾਂ ਦਾ ਪੁੱਤਰ ਵਰਿੰਦਰ ਜਾਟ ਦੀ ਸੁਰੱਖਿਆ ਲਈ ਪ੍ਰਾਰਥਨਾ ਕੀਤੀ ਸੀ। ਉਸਨੇ ਪ੍ਰਣ ਕੀਤਾ ਸੀ ਕਿ ਜੇਕਰ ਉਸਦੇ ਪੁੱਤਰ ਦੀ ਇੱਛਾ ਪੂਰੀ ਹੁੰਦੀ ਹੈ ਤਾਂ ਉਹ ਮੰਦਿਰ ਨੂੰ ਉਸਦੇ ਭਾਰ ਦੇ ਬਰਾਬਰ ਪੈਸਾ ਦਾਨ ਕਰੇਗਾ। ਵੀਰਵਾਰ ਨੂੰ ਤੇਜ ਦਸ਼ਮੀ ਦੇ ਦਿਨ ਚਤੁਰਭੁਜ ਨੇ ਆਪਣਾ ਸੁੱਖਣਾ ਪੂਰੀ ਕੀਤੀ। ਉਸਨੇ ਆਪਣੇ ਬੇਟੇ ਨੂੰ ਕਰੰਸੀ ਨੋਟਾਂ ਦੀ ਗੱਡੀਆਂ ਨਾਲ ਤੋਲਣ ਦਾ ਫੈਸਲਾ ਕੀਤਾ। ਇਸ ਦੇ ਲਈ ਉਸਨੇ ਦਸ ਦਸ ਰੁਪਏ ਦੇ ਨੋਟਾਂ ਦੇ ਇੱਕ ਹਜ਼ਾਰ ਤੋਂ ਵੱਧ ਬੰਡਲ ਇਕੱਠੇ ਕੀਤੇ। ਮੰਦਰ 'ਚ ਇੱਕ ਵੱਡਾ ਤਰਾਜੂ ਵੀ ਮੰਗਵਾਇਆ ਗਿਆ। ਇੱਕ ਪਾਸੇ ਉਸਦੇ ਬੇਟੇ ਵਰਿੰਦਰ ਨੂੰ ਬਿਠਾਇਆ ਗਿਆ ਤੇ ਦੂਜੇ ਪਾਸੇ ਨੋਟਾਂ ਦੇ ਬੰਡਲ ਬੋਰੀਆਂ 'ਚ ਰੱਖੇ ਹੋਏ ਨੇ। ਤਰਾਜੂ 'ਚ ਵਰਿੰਦਰ ਦੇ ਭਾਰ ਦੇ ਬਰਾਬਰ ਇੱਕ ਹਜ਼ਾਰ ਸੱਤ ਬੰਡਲ ਰੱਖੇ ਗਏ ਨੇ। ਗਿਣਤੀ ਕਰਨ ਤੇ ਇਹ ਰਕਮ ਦਸ ਲੱਖ ਸੱਤ ਹਜ਼ਾਰ ਰੁਪਏ ਨਿਕਲੇ। ਜੀ ਹਾਂ, ਇਹ ਰਾਸ਼ੀ ਤੇਜਾਜੀ ਮੰਦਰ ਦੇ ਨਿਰਮਾਣ ਕਾਰਜ ਲਈ ਦਾਨ ਕੀਤੀ ਗਈ ਸੀ। ਉੱਥੇ ਚਤੁਰਭੁਜ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਚਾਰ ਸਾਲ ਪਹਿਲਾਂ ਮੈਂ ਤੇਜਾਜੀ ਮਹਾਰਾਜ ਦੇ ਮੰਦਰ 'ਚ ਆਪਣੇ ਬੇਟੇ ਲਈ ਸੁੱਖਣਾ ਸੁੱਖੀ ਸੀ। ਆਪਣੀ ਸੁੱਖਣਾ ਪੂਰੀ ਕਰਨ ਤੇ ਮੈਂ ਮੰਦਰ ਨੂੰ ਆਪਣੇ ਪੁੱਤਰ ਦੇ ਭਾਰ ਦੇ ਬਰਾਬਰ ਪੈਸਾ ਦਾਨ ਕਰਨ ਦਾ ਫੈਸਲਾ ਕੀਤਾ ਸੀ।